ਚੱਲ ਮੇਜਰ, ਏਦਾਂ ਕਰ ਪੁੱਤ, ਆ ਕੱਪੜੇ ਕੁਪੜੇ ਲਾਹ ਤੇ ਨਹਾ ਧੋ ਕੇ ਨਾ ਰੈਸਟ ਮਾਰ। ਤੇਰੇ ਨਾਲ ਨਾ ਇੱਕ ਗੱਲ ਕਰਨੀ ਆ, ਕੋਈ ਸਲਾਹ ਵੀ ਕਰਨੀ ਆ। ਫੇਰ ਮੇਰੇ ਲਾਗੇ ਆ ਜਾਈਂ ਤੇ ਫੇਰ ਤੈਨੂੰ ਮੈਂ ਦੱਸੂਗਾ ਗ- ਗੱਲਾਂ ਸਾਰੀਆਂ।
ਉਹ ਪਾਪਾ ਜੀ, ਰੈਸਟ ਕਾਹਦੀ ਕਰਨੀ? ਤੁਸੀਂ ਦੱਸੋ ਕੀ ਗੱਲ ਹੈਗੀ ਆ, ਐਡੀ ਕਿਹੜੀ ਗੱਲ ਹੈਗੀ ਆ, ਤੁਸੀਂ ਦੱਸ ਦਿਓ ਜਿਹੜੀ ਗੱਲ ਹੈਗੀ ਕੋਈ।
ਉਹ ਨਹੀਂ ਵੀ ਤੂੰ ਆਪਣਾ ਜਰਾ ਕਿ ਆਰਾਮ ਕਰ ਲਾ ਤੇ ਮੁੜ ਕੇ ਕਰਾਂਗੇ ਗੱਲਾਂ ਇਹ।
ਪੀ ਲਓ ਚਾਹ ਪਾਣੀ ਤੇ ਆਜੋ ਉਧਰ ਏਸੀ ਵਾਲੇ ਕਮਰੇ 'ਚ, ਤੁਹਾਡੇ ਕੱਪੜੇ ਕੱਢਦਾ ਤੇ ਨਾਲੇ ਨਹਾ ਧੋ ਲਓ, ਰੈਸਟ ਕਰ ਲਓ ਘੜੀ ਕੁ। ਹਾਏ, ਇਹ ਕਿਹੜੀ ਸਲਾਹ ਕਰਨ ਨੂੰ ਕਹਿਣ ਡੇ ਆ? ਕਿਤੇ ਮੇਰੇ ਬਰਖਲਾਫ ਤੇ ਨਹੀਂ ਕਿਤੇ ਭੜਕਾਉਣ ਨੂੰ ਕਹਿਣ ਡੇ? ਸਲਾਹ ਤੇ ਕਿਤੇ ਦੂਰ ਦੀ ਰਹਿ ਗਈ, ਜਿਹੜਾ ਰਿਸ਼ਤੇ ਵਾਲੇ ਤੇ ਨਹੀਂ ਕਿਤੇ ਹਾਂ ਕਰ ਗਏ ਇਹਨਾਂ ਨੂੰ ਵੀ ਰਿਸ਼ਤਾ ਕਹਿ ਤੋਂ ਮੇਰੇ ਵੀ ਅਸੀਂ ਮਨਜ਼ੂਰ ਵਾ। ਸ਼ਾਇਦ ਹੋ ਸਕਦਾ ਨਾ ਮੈਨੂੰ ਨਾ ਦੱਸਿਆ ਹੋਵੇ, ਇਹਨਾਂ ਬੜਾ ਪਰਦਾ ਰੱਖਿਆ ਹੋਣਾ ਮੇਰੇ ਕੋਲ ਵੀ ਮੁੰਡਾ ਆਊਗਾ ਤੇ ਉਹਦੇ ਅੱਗੇ ਹੋ ਕੇ ਕੰਮ ਕਰੂਗਾ, ਨਾਲੇ ਉਹ ਪੈਸਾ ਧੇਲਾ ਲਾਊਗਾ। ਤੇ ਕੋਈ ਨਹੀਂ, ਹੁਣ ਤੇ ਮੈਂ ਵੀ ਨਹੀਂ ਕੁਛ ਵੀ ਦੇਣਾ, ਨਾ ਉਹਨੂੰ ਮੈਂ ਕਹਿਣਾ ਪੈਸਾ ਲਾਵੇਂ। ਇਹ ਕਿਹੜੀ ਤੁਹਾਡੀ ਕੋਈ ਸਗੀ ਭੈਣ ਵਾ, ਪਿੱਛਿਓਂ ਤੇ ਆਈ ਆ, ਮਾੜਾ ਮੋਟਾ ਕਰ ਛੱਡਾਂਗੇ। ਨਾਲੇ ਨਾ ਮਾਤਾ ਦੇ ਬੁੱਢੇ ਬਾਰੇ ਖਰਚੇ ਚੁੱਕੋ ਤੇ ਨਾਲੇ ਇਹਦੀ ਸੋਕਰੀ ਦੇ ਚੁੱਕੋ, ਕਾਲੇ ਮੂੰਹ ਵਾਲੀ ਦੇ, ਇਹ ਤੇ ਖਰਚਾ ਲਾਈਏ। ਉਹਨੂੰ ਆਪਣਾ ਟੱਬਰ ਨਹੀਂ ਦਿਖਦਾ, ਇਹਨਾਂ ਦੇ ਖਰਚੇ ਲਾਈ ਤੇ ਸਾਡਾ ਵੀ ਪੁੱਤ ਜਵਾਨ ਹੋਇਆ, ਅਸੀਂ ਵੀ ਘਰ ਦਾ ਮੂੰਹ ਮੱਥਾ ਕੋਈ ਹੋਰ ਬਣਾਉਣਾ ਤੇ ਇਹਨਾਂ ਦੇ ਖਰਚੇ ਕਰੀ ਜਾਣੇ ਆ ਪੂਰੇ। ਕਰ ਲਓ ਜਿੰਨੀਆਂ ਸਲਾਹਾਂ ਕਰਨੀਆਂ ਵਾ, ਵਿੱਚ ਬਹੂੰਗੀ ਤੇ ਸਲਾਹ ਹੋਊਗੀ, ਮੇਰੇ ਤੋਂ ਬਗੈਰ ਤੇ ਇੱਕ ਸਲਾਹ ਵੀ ਨਾ ਤੁਰੂਗੀ, ਇੱਕ ਵੀ ਨਾ ਗੱਲ ਕਰੂਗਾ।
ਚੰਗਾ ਹੁਣ ਬਾਪੂ ਜੀ, ਤੁਸੀਂ ਕਰੋ ਆਰਾਮ, ਮੈਂ ਥੋੜਾ ਨਹਾ ਨੂਹ ਲੈ ਕੇ ਰਿਲੈਕਸ ਹੋ ਕੇ ਫਿਰ ਕਰਦੇ ਗੱਲਾਂ ਬਾਤਾਂ। ਚੰਗਾ ਮਾਤਾ, ਤੁਸੀਂ ਕਰੋ ਆਰਾਮ ਹੈ।
ਚੱਲ ਤੂੰ ਕਰ ਕਰ ਲਾ ਆਰਾਮ।
ਚੱਲ ਕੋਈ ਗੱਲ ਨੀ, ਕਰ ਲਓ ਨਾ ਆਇਆ।
ਠੀਕ ਹੈ। ਹੋਰ ਰਾਜ, ਠੀਕ ਠਾਕ ਵਾ?
ਹਾਂਜੀ, ਠੀਕ ਠਾਕ, ਵਧੀਆ।
ਹੋਰ ਕਿੱਦਾਂ, ਜਸ਼ਨ ਕਿੱਥੇ ਆ?
ਜਸ਼ਨ ਗਰਾਉਂਡੇ ਗਿਆ ਵਾ, ਬਹਿ ਜਾਓ।
ਅਜੇ ਇੱਕ ਆਇਆ ਨਹੀਂ, ਬੜਾ ਚਿਰ ਹੋ ਗਿਆ ਆਏ ਨੂੰ।
ਨਹੀਂ ਆ ਜਾਂਦਾ ਫਿਰ ਉੱਥੇ ਗਰਾਉਂਡੇ ਘੜੀ ਲਾਉਂਦਾ, ਘੜੀ ਮਿਹਨਤ ਕਰਦਾ ਵਾ ਆਪਣੀ।
ਠੀਕ ਹੈ।
ਤੇ ਆਹ ਲਓ ਕੱਪੜੇ ਤੇ ਨਹਾ ਧੋ ਲਓ। ਤੇ ਨਾਲੇ ਤੁਹਾਨੂੰ ਮੈਂ ਦੱਸ ਪੁੱਛਣ ਡਈ ਲੱਗੀ ਸੀ ਕਿ ਸਮਾਨ ਕਿਹਦਾ ਕਿਹਦਾ ਲਏ, ਉਹਨਾਂ ਵਾਸਤੇ ਵੀ ਲਿਆਏ ਜੇ?
ਉਹ ਤੇਰਾ ਵੱਖਰਾ ਸਮਾਨ ਲੈ ਆਵਾਂ, ਉਹਨਾਂ ਸਾਰਿਆਂ ਤੇ ਥੋੜ੍ਹਾ ਥੋੜ੍ਹਾ ਲੈ ਆਵਾਂ, ਤੇਰੇ ਸਮਾਨ ਨੂੰ ਨਹੀਂ ਕੋਈ ਛੇੜਦਾ। ਉਹ
ਆਵੇਂ ਜਾਣ ਕੇ ਉਹਨਾਂ ਵਾਸਤੇ ਵੀ ਲਈ ਆਏ ਜੇ। ਮਾਂ ਕਿਹੜੀ ਤੁਹਾਡੀ ਸਕੀ ਆ? ਤੇ ਜੇ ਇਹ ਥੋੜਾ ਵੀ ਤੁਹਾਨੂੰ ਉਹਨੇ ਵੀ ਮਤਲਬ ਛੋਟੇ ਜਿਹੇ ਨੂੰ ਪਾਲ ਲਿਆ ਤਾਂ ਤੁਹਾਡੀ ਮਾਂ ਬਣ ਗਈ। ਕਦੀ ਏਦਾਂ ਮਤਰਈਆਂ ਵੀ ਤਾਂ ਮਾਵਾਂ ਬਣਦੀਆਂ ਹੁੰਦੀਆਂ ਵਾ।
ਚਲੋ ਫੇਰ ਵੀ ਸਾਨੂੰ ਰੋਟੀ ਪਾਣੀ ਤੇ ਦਿੰਦੀ ਰਹੀ ਨਾ, ਮਾਂ ਤੇ ਮਾਂ ਹੀ ਹੁੰਦੀ ਭਾਵੇਂ ਮਤਰੇਈ ਆ। ਥੋੜ੍ਹਾ ਥੋੜ੍ਹਾ ਲੈ ਆਵਾਂ, ਜ਼ਿਆਦਾ ਨਹੀਂ ਲੈ ਆਵਾਂ, ਬਾਕੀ ਸਮਾਨ ਤੇਰਾ ਹੀ ਆ।
ਚੰਗਾ ਹੋਇਆ ਤੁਸੀਂ ਮੁੰਡੇ ਨੂੰ ਕਹਿਤਾ ਵਾ ਵੀ ਤੁਹਾਨੂੰ ਮੈਂ ਸਾਰੀਆਂ ਗੱਲਾਂ ਦੱਸਣੀਆਂ, ਹੁਣ ਸਾਰੀਆਂ ਹੀ ਇਹਦੀਆਂ ਕਰਤੂਤਾਂ ਦੱਸਿਓ ਜੋ ਜੋ ਇਹ ਕਰਦੀ ਰਹੀ ਆ।
ਕੋਈ ਨਹੀਂ, ਜੋ ਵੀ ਹੋਊਗਾ ਮੈਂ ਉਹਨੂੰ ਬਾਲ ਕੇ ਨਾ ਸਭ ਕੁਝ ਦੱਸ ਦੇਣਾ ਵਾ, ਭਾਵੇਂ ਕੁਝ ਵੀ ਹੋਵੇ ਘਰ 'ਚ, ਚਾਹੇ ਸ਼ਾਂਤੀ ਰਹੇ ਤੇ ਚਾਹੇ ਕਪੱਤ ਹੋ ਜੇ।
ਆਹ ਵੀ ਜਿੱਦਾਂ ਇਹਨੇ ਸਾਪ ਲੁਕਾਈ, ਜੋ ਜੋ ਇਹ ਵਧੀਕੀਆਂ ਕਰਦੀ ਰਹੀ ਨਾ, ਇਹ ਕੋਈ ਗੱਲ ਹੁਣ ਛੱਡਣੀ ਨੀ ਓ, ਸਾਰੀਆਂ ਹੀ ਦੱਸਣੀਆਂ ਵਾ ਇਹਦੀਆਂ।
ਮੈਂ ਮੈਂ ਸਾਰੀਆਂ ਹੀ ਦੱਸ ਦੂੰਗਾ। ਪਹਿਲੋਂ ਜੋ ਵੀ ਹੋ ਗਿਆ ਚੰਗਾ ਹੋ ਗਿਆ, ਹੁਣ ਨਹੀਂ ਮੈਂ ਕੋਈ ਵੀ ਕਸਰ ਰਹਿਣ ਦੇਣੀ, ਇੰਨੀ ਇੰਨੀ ਗੱਲ ਦੱਸੂਗਾ।
ਹੁਣ ਇਹਨੇ ਉਹਦੇ ਸਾਹਮਣੇ ਚੰਗੀ ਬਣਨਾ ਵਾ, ਵੇਖ ਲਿਓ ਭਾਵੇਂ। ਸਾਨੂੰ ਨਹੀਂ ਉਹਨੇ ਸਾਡੀ ਗੱਲ ਨਹੀਂ ਸੁਣਨੀ, ਇਹਨੇ ਪਹਿਲਾਂ ਹੀ ਪੱਟੀਆਂ ਪੜਾ ਦੇਣੀਆਂ ਵਾ। ਤੇ ਗੱਲ ਹੁਣੇ ਹੀ ਤੁਸੀਂ ਕਰ ਲਿਓ।
ਰੋਟੀ ਪਾਣੀ ਖਵਾਲਦੀ ਰਹੀ ਆ ਤੇ ਕੋਈ ਸਾਨ ਕੀਤਾ ਵਾ? ਘਰੋਂ ਹੀ ਬਣਾ ਬਣਾ ਕੇ ਖਵਾਲਦੀ ਰਹੀ, ਉਹ ਕਿਹੜੀ ਪਿੱਛੋਂ ਲੈ ਕੇ ਖਵਾਲਦੀ ਰਹੀ ਆ।
ਚੱਲ ਕੋਈ ਗੱਲ ਨਹੀਂ, ਅੱਜ ਦਾ ਦਿਨ ਕੱਢ ਲੈਂਦੇ ਆ, ਸਵੇਰੇ ਉਹਨਾਂ ਨੂੰ ਸਾਰੀ ਗੱਲ ਮੈਂ ਕਰ ਦੂੰਗਾ, ਕੋਈ ਫਿਕਰ ਕਰਨ ਦੀ ਲੋੜ ਨਹੀਂ ਕਿ ਮੈਂ ਸਾਰੀਆਂ ਕਰ ਲੈਣੀਆਂ।
ਜੇ ਤੇ ਤੁਹਾਡੇ ਕੋਲ ਇੱਥੇ ਗੱਲ ਹੋ ਜੂ ਨਾ, ਇੱਥੇ ਕਰ ਲਿਓ, ਤੇ ਨਹੀਂ ਤੇ ਬਾਹਰ ਅੰਦਰ ਖੜ ਕੇ ਤੇ ਫੇਰ ਗੱਲ ਕਰਿਓ। ਉਹਨੇ ਸਾਹਮਣੇ ਗੱਲ ਰਾਜ ਨੇ ਨਹੀਂ ਉਹ ਗੱਲ ਸਾਡੀ ਸੁਣ ਦੇਣੀ।
ਉਹ ਮੈਂ ਕਰ ਲੂੰ ਬਾਬਾ, ਕਰ ਲੂੰ, ਹੁਣ ਜਾਣ ਦੇ, ਬਸ ਕਰ।
ਬਸ ਕੀ ਕਰਨਾ ਵਾ।
ਡੈਡੀ ਕਹਿੰਦੇ ਗੱਲ ਕਰਨੀ ਹੈ, ਕੀ ਗੱਲ ਕਰਨੀ? ਤੂੰ ਤਾਂ ਮੈਨੂੰ ਕੁਝ ਦੱਸਿਆ ਨਹੀਂ ਹੈਗਾ।
ਦੱਸਿਆ ਤੁਹਾਨੂੰ ਹੈਗਾ ਸੀ, ਤੁਹਾਡੇ ਨਿਕਲ ਗਿਆ ਹੋਣਾ ਦਿਮਾਗ ਚੋਂ ਕਵਲ ਦੇ ਰਿਸ਼ਤੇ ਬਾਰੇ। ਡੈਡੀ ਆਂਦਾ ਜੋ ਵੀ ਮੈਂ ਮੋਹਰੇ ਹੋ ਕੇ ਕਰਨਾ, ਤੇ ਡੈਡੀ ਪੈਣ ਡਿਆ ਵੱਡੇ ਵੱਡੇ ਖਰਚਿਆਂ ਨੂੰ। ਘਰ ਬਾਹਰ ਵੀ ਆਂਦਾ ਚੰਗਾ ਲੱਭਣਾ ਤੇ ਖਰਚ ਵੀ ਚੰਗਾ ਕਰਨਾ, ਪੈਲਸ ਕਰਕੇ ਵਿਆਹ ਕਰਨਾ, ਓਦਾਂ ਨਹੀਂ ਮੈਂ ਚੁੰਨੀ ਚੜਾ ਨਹੀਂ ਕਰਨਾ। ਤੇ ਮੇਰੀ ਗੱਲ ਸੁਣਿਓ, ਖ- ਜਿੰਨਾ ਭਾਰ ਪੈਣਾ ਜੇ ਨਾ ਤੇ ਤੁਹਾਡੇ ਸਿਰ ਤੇ ਪੈਣਾ ਹੈ। ਸਾਡਾ ਵੀ ਮੁੰਡਾ ਛੋਟਾ ਵਾ, ਅਸੀਂ ਉਹਦੇ ਵਾਸਤੇ ਸੋਚਣਾ। ਅੱਜ ਤੋਂ ਛੋਟੀ ਕਲਾਸ ਵਿੱਚ ਵਾ ਤੇ ਮੁੜ ਕੇ ਉਹਨੇ ਵੱਡੀਆਂ ਕਲਾਸਾਂ 'ਚ ਵੀ ਹੋਣਾ ਵਾ, ਤਾਂ ਐਵੇਂ ਨਾ ਭਾ ਬੋਝ ਇੰਨਾ ਪਾਈ ਜਾਇਓ। ਡੈਡੀ ਨੂੰ ਕਿਹੋ ਵੀ ਚੁੰਨੀ ਚੜਾ ਕਰਕੇ ਤੇ ਕਰ ਦਿੰਨੇ ਆ।
ਚਲੋ ਕਰਦੇ ਸਲਾਹ, ਫਿਰ ਦੱਸਦੇ ਉਹਨੂੰ ਵੀ ਬਾਪੂ ਆਪਾਂ ਤਾਂ ਉਹ ਖਰਚੇ ਮੁਤਾਬਕ ਚੱਲੀਏ ਜਿੰਨਾ ਕਿ ਆਪਣੇ ਕੋਲ ਖਰਚਾ ਹੈਗਾ।
ਹਾਂਜੀ।
ਆਪਾਂ ਚੁੱਕ ਚੁੱਕ ਕੇ ਨਹੀਂ ਗੇ ਲਾਉਣੇ।
ਆਹ ਨਹੀਂ ਚੁੱਕਿਆ, ਤੁਹਾਨੂੰ ਪਤਾ ਹੀ ਹੈ ਵੀ ਸਰਦਾ ਵਾ, ਚੁੱਕ ਕੇ ਤੇ ਅੱਜ ਲੱਲਾਂਗੇ ਤੇ ਭਲਕੇ ਕਿਸੇ ਨੇ ਮੰਗਣ ਲੱਗ ਪਏ ਤੇ ਫਿਰ ਵੀ ਤੁਹਾਨੂੰ ਦੇ ਆ ਸਿਰ ਤੇ, ਕਿੱਦਾਂ ਲਾਉਣੇ ਆ ਅਸੀਂ ਮੁੜ ਕੇ ਉਹਨਾਂ ਦੇ।
ਚੱਲ ਕੁੜੀ ਨੂੰ ਬੂਹੇ ਉਠਾਉਣਾ ਵਾ, ਉਠਾ ਦਿੰਦੇ ਆ ਉਹਨੂੰ, ਦੱਸ ਦੇ ਬਾਪੂ ਨੂੰ ਸਮਝਾ ਲੈਂਦੇ ਆ ਕਿੱਦਾਂ ਕਰ।
ਆਹ ਚੱਲ ਕੋਈ ਗੱਲ ਨਹੀਂ, ਵੇਖ ਲਿਓ, ਵੇਖੂੰਗੀ ਇੱਕ ਅੱਧਾ ਸੂਟ ਫਿਰ ਘਰ ਵੀ ਹੋਣਾ ਵਾ ਤੇ ਦੋ ਚਾਰ ਲੈ ਆਵਾਂਗੇ ਤੇ ਕੰਮ ਨਿਬੇੜਾਂਗੇ ਫਿਰ ਆਪਣਾ। ਤੇ ਆਹੋ ਚਲੋ ਠੀਕ ਆ, ਆਹ ਲੈ ਲਓ ਪਰਨਾ ਵੀ ਤੇ ਟੀ-ਸ਼ਰਟ ਵੀ ਆ ਤੇ ਤੌਲੀਆ ਵਾ, ਤੇ ਨਹਾਓ, ਸਾਬਣ ਬੁਰਸ਼ ਉੱਥੇ ਰੱਖ ਦਿੱਤਾ ਮੈਂ ਬਾਥਰੂਮ ਦੇ ਵਿੱਚ।
ਚਲੋ ਕਰਕੇ ਬਾਪੂ ਨਾਲ ਸਲਾਹ ਫਿਰ ਤੁਹਾਨੂੰ ਕਰਦੇ ਹਾਂ। ਠੀਕ ਹੈ, ਠੀਕ ਠੀਕ ਆ, ਠੀਕ ਆ, ਠੀਕ
ਹਾਂਜੀ, ਨਹਾ ਲਓ, ਮੈਂ ਰੋਟੀ ਪਾਣੀ ਵੱਲ ਹੋਣੀ।
ਠੀਕ।
ਉੱਠੇ ਨਹੀਂ ਤੁਸੀਂ, ਇੱਥੇ ਹੀ ਬੈਠੇ ਆ?
ਉੱਠ ਖਲੋਨੀ, ਉੱਠ ਹੀ ਜਾਣਾ ਵਾ। ਉੱਠ।
ਮੈਂ ਕਿਹਾ ਵੀਰ ਵਾਹਵਾ ਬੈਗ ਭਰ ਕੇ ਲਿਆਏ ਆ ਤੇ ਕਹਿੰਦੇ ਬਾਹਰ ਦੀਆਂ ਚੀਜ਼ਾਂ ਤੇ ਵਧੀਆ ਵੀ ਬੜੀਆਂ ਹੁੰਦੀਆਂ ਵਾ, ਵੇਖੋ ਹੁਣ ਕੀ ਲਿਆਂਦਾ ਹੋਣਾ ਸਾਡੇ ਵਾਸਤੇ।
ਕਵਲ, ਐਵੇਂ ਨਾ ਮੂੰਹ ਸਵਾਰਿਆ ਕਰ। ਅੱਗੇ ਨੀ ਵੀਰ ਬਾਹਰੋਂ ਆਉਂਦਾ, ਐਰਕਾ ਕਿਹੜਾ ਨਵਾਂ ਆਇਆ? ਉਹਨੇ ਤੈਨੂੰ ਕੋਈ ਚੀਜ਼ ਵਿਖਾਲਣੀ ਆ? ਉਹਨੇ ਜਿੰਨੀਆਂ ਚੀਜ਼ਾਂ ਨਾ ਜਾਂ ਉਹਨੇ ਪਿੱਛੇ ਪੂਜਣੀਆਂ ਤੇ ਜਾਂ ਉਹਨੇ ਬੈੱਡਾਂ 'ਚ ਵਾਲ ਲੈਣੀਆਂ। ਹੌਲੀ ਹੌਲੀ ਮਾਂ ਪੁੱਤ ਖਾਂਦੇ ਰਹਿਣਗੇ।
ਚੱਲ ਕੋਈ ਨੀ ਮੰਮੀ, ਮੈਂ ਬਹੁਤਾ ਲਾਲਚ ਤੇ ਨਹੀਂ ਕਰਦੀ ਵੀ ਵੀ ਮੈਨੂੰ ਆਹ ਚਾਹੀਦਾ ਆਹ ਚਾਹੀਦਾ, ਮੈਂ ਨੀ ਮੇਰਾ ਵੀਰ ਮੇਰੀਆਂ ਅੱਖਾਂ ਸਾਹਮਣੇ ਹੱਸਦਾ ਖੇਡਦਾ ਰਵੇ, ਇੰਨਾ ਹੀ ਬਹੁਤ ਵਾ। ਪਰ ਇੱਕ ਨਾ ਭਰਾ ਜਦੋਂ ਭੈਣ ਨੂੰ ਕੋਈ ਗਿਫਟ ਦਿੰਦਾ ਵਾ ਨਾ ਤੇ ਅਜੀਬ ਜਿਹੀ ਖੁਸ਼ੀ ਮਹਿਸੂਸ ਹੁੰਦੀ ਆ।
ਪੁੱਤ ਹੁੰਦੀ ਤੇ ਹੈ ਵਾ, ਸਾਨੂੰ ਵੀ ਪਤਾ ਵਾ ਵੀ ਭਰਾਵਾਂ ਦਾ ਜਿਹੜਾ ਵਾ ਨਾ ਪਿਆਰ ਹੀ ਸਿਆਣੇ ਆਖਿਆ ਵੀ ਬੜਾ ਹੁੰਦਾ, ਤੇ ਉਹ ਘਰ ਵਾਲੀ ਦੇ ਕਾਬੂ ਆ ਜਾਣੀਆਂ, ਦੇਣੀਆਂ ਤੇ ਉਹਨੇ ਨਹੀਂ ਹੁਣ ਵਿਖਾਲਣੀਆਂ ਤੇ ਉਹਨੇ ਨੀ ਗੀਆਂ, ਤੇ ਉਹ ਅੰਦਰ ਹੀ ਬੈਕ ਲੈ ਗਈ ਆ ਤੇ ਹੁਣ ਉਹਨੇ ਸਾਨੂੰ ਵਿਖਾਲਣੀਆਂ।
ਨਹੀਂ ਜੇ ਤੇ ਵੀਰ ਕੁਝ ਲਿਆਏ ਹੋਏ ਫਿਰ ਤੇ ਜ਼ਰੂਰ ਦੇਣਗੇ।
ਤੂੰ ਆਸਾਂ ਹੀ ਰੱਖਦੀ ਰਹਿਣਾ ਵਾ, ਤੂੰ ਨਹੀਂ ਆਪਣੀ ਅੜੀ ਤੋਂ ਲਿਆਏ ਤੇ ਦੇਣਗੇ ਦੇਣਗੇ। ਇੱਥੇ ਮੈਂ ਤੇ ਇੱਥੇ ਤੂੰ ਵੇਖ ਲੈਨੇ ਤੇ ਕਿੰਨਾ ਕੁ ਤੈਨੂੰ ਦਿੰਦੇ ਆ।
ਹਾਂਜੀ ਹਾਂਜੀ, ਠੀਕ ਆ ਠੀਕ ਆ, ਟਾਈਮ ਨਾਲ ਆ ਜਿਓ। ਚੱਲ ਚੰਗਾ ਚੰਗਾ।
ਚੱਲ ਆ ਵੀ ਚੰਗਾ ਹੋ ਗਿਆ ਜੀ, ਉਹ ਆਪ ਹੀ ਆਂਦੇ ਵੀ ਸਵੇਰੇ ਅਸੀਂ ਸਵਖਤੇ ਆ ਜਾਂਗੇ, ਕੋਈ ਗੱਲ ਨਹੀਂ। ਚੱਲ ਇਹ ਆਹ ਇੱਕ ਗੱਲ ਤੇ ਚੰਗੀ ਹੋਈ। ਰਾਜ ਵੀ ਆਖੀ ਜਾਂਦੀ ਸੀ ਵੀ ਬਾਪੂ ਕੋਲ ਨਹੀਂ ਰਿਸ਼ਤਾ ਨੇਪਰੇ ਚੜ੍ਹਨਾ, ਉਹਦਾ ਵੀ ਸਾਬਾ ਉੱਤੇ ਹੋਇਆ ਹੈ। ਚੱਲ ਹੁਣ ਆਉਣਗੇ ਤੇ ਚੱਲ ਧੀ ਸਾਡੀ ਵੀ ਸਚਾਰੀ ਆ, ਹੋ ਸਕਦਾ ਵੀ ਹਾਂ ਕਰ ਹੀ ਜਾਣ। ਕਵਲ, ਮਾਂ ਤੇਰੀ ਕਿ ਕਿੱਥੇ ਗਈ ਆ?
ਉਹ ਡੈਡੀ ਜੀ ਉਧਰ ਡਏ ਛਾਪੇ ਲਾਉਣ ਤੋਰੀਆਂ ਦੀ ਵੱਲ ਨੂੰ, ਕੰਮ ਹੀ ਕੋਈ?
ਕੰਮ ਹੀ ਉਹ ਫੋਨ ਆਇਆ ਵਾ ਉੱਧਰੋਂ ਦੋਸਤ ਮੇਰੇ ਦਾ, ਤੇ ਸਵੇਰੇ ਆਂਦਾ ਆਵਾਂਗੇ ਅਸੀਂ। ਉੱਤੇ ਇਹੋ ਅਰਦਾਸ ਕਰ ਵੀ ਸੱਚੇ ਪਾਤਸ਼ਾਹ ਮਹਾਰਾਜ ਸਵੇਰੇ ਚੰਗਾ ਚੰਗਾ ਨੇਪਰੇ ਚੜ੍ਹ ਜੇ ਤੇ ਕਿਤੇ ਮੈਂ ਵੀ ਸੁਰਖਰੂ ਹੋਵਾਂ। ਮੈਂ ਤੇਰੇ ਲਈ ਪੁੱਤ ਬਹੁਤ ਵਿਤਕਰੇ ਕੀਤੇ ਤੇਰੇ ਨਾਲ, ਇੰਨੇ ਕਿ ਹੱਦੋਂ ਵੱਧ। ਜੇ ਮੁੰਡੇ ਨੂੰ ਮੈਂ ਪੜ੍ਹਾਉਂਦਾ ਰਿਹਾ, ਜੇ ਤੈਨੂੰ ਪੜ੍ਹਾਇਆ ਹੁੰਦਾ ਤੇ ਟਾਈਮ ਨਾਲ ਕਿਤੇ ਤੇ ਚਲੋ ਤੇਰਾ ਵੀ ਕਾਰਜ ਹੋਇਆ ਹੁੰਦਾ ਤੇ ਮੇਰੀ ਵੀ ਜਾਨ ਸੌਖੀ ਹੁੰਦੀ। ਮੈਂ ਤੇ ਇੱਥੋਂ ਤੱਕ ਰਿਣੀ ਤੇਰਾ ਇਹ ਆ ਵੀ ਮੈਂ ਮੇਰੇ ਕੋਲ ਇੰਨਾ ਹੁਣ ਬਰਦਾਸ਼ਤ ਹੋ ਨਹੀਂ ਰਿਹਾ ਜਿੰਨਾ ਮੈਂ ਤੇਰੇ ਨਾਲ ਵਿਤਕਰਾ ਕੀਤਾ ਵਾ।
ਕੋਈ ਗੱਲ ਨਹੀਂ ਡੈਡੀ ਜੀ, ਇੰਨੀ ਚਿੰਤਾ ਨਾ ਕਰਿਆ ਕਰੋ ਵੀ ਉਹ ਰੱਬ ਦੀ ਰਜ਼ਾ ਦੇ ਵਿੱਚ ਰਹਿਣਾ ਚਾਹੀਦਾ। ਉਹ ਜੋ ਵੀ ਕਰਦਾ ਵਾ ਨਾ ਚੰਗਾ ਹੀ ਕਰਦਾ ਵਾ, ਜੇ ਉਹ ਮਾੜਾ ਕਰਦਾ ਵਾ ਉਹ ਵੀ ਸਾਡੇ ਭਲੇ ਵਾਸਤੇ ਹੀ ਕਰਦਾ ਵਾ। ਉਹਦੇ ਪਿੱਛੇ ਕੋਈ ਨਾ ਕੋਈ ਰਾਜ ਹੀ ਹੁੰਦਾ ਵਾ ਵੀ ਸਾਡਾ ਭਲਾ ਹੋਣਾ ਦਾ। ਅਸੀਂ ਕਹਿੰਦੇ ਮਾੜਾ ਕਰਦਾ ਵਾ, ਪਰ ਕਿਸੇ ਦਾ ਮਾੜਾ ਨਹੀਂ ਕਰਦਾ, ਚੰਗਾ ਹੀ ਕਰਦਾ ਜੋ ਕਰਦਾ ਵਾ।
ਮੈਨੂੰ ਬਹੁਤ ਪਛਤਾਵਾ ਲੱਗਾ ਵਾ, ਇਹ ਪਛਤਾਵਾ ਪਤਾ ਨਹੀਂ ਕਦੋਂ ਹਟਣਾ ਵਾ। ਜਿੱਦਣ ਤੂੰ ਆਪਣੇ ਘਰ ਜਾਏਂਗੀ ਕਿਤੇ ਮੇਰੀ ਵੀ ਜਾਨ ਸੁਰਖਰੂ ਹੋ ਜਾਊਗੀ।
ਨਹੀਂ ਕੋਈ ਨਹੀਂ, ਤੁਸੀਂ ਇੰਨਾ ਪਛਤਾਵਾ ਨਾ ਕਰਿਆ ਕਰੋ ਵੀ ਜੋ ਮੇਰੀ ਕਿਸਮਤ ਵਿੱਚ ਹੋਇਆ, ਜੋ ਮੇਰੇ ਭਾਗਾਂ 'ਚ ਹੋਇਆ, ਉਹ ਮੈਨੂੰ ਮਿਲ ਹੀ ਜਾਣਾ ਵਾ।
ਚੱਲ ਪੁੱਤ, ਛੱਡ ਇਹਨਾਂ ਗੱਲਾਂ ਨੂੰ, ਮੈਂ ਤੇਰੀ ਮਾਂ ਨੂੰ ਵੀ ਦੱਸ ਲਾਂ, ਉਹ ਵੀ ਕਿੰਨੇ ਦਿਨਾਂ ਦੀ ਟੈਨਸ਼ਨ ਲਈ ਜਾਣ ਡਈ ਵੀ ਉੱਧਰੋਂ ਕੋਈ ਫੋਨ ਫਾਨ ਨਹੀਂ ਹੋਇਆ, ਪਤਾ ਨਹੀਂ ਵੀ ਹੋਣਾ ਕਿ ਨਹੀਂ ਹੋਣਾ। ਚੱਲ ਉਹਨੂੰ ਮੈਂ ਦੱਸ ਦਿੰਦਾ, ਉਹ ਵੀ ਕਿਤੇ ਥੋੜ੍ਹੀ ਬਾਹਲੀ ਸੁਰਖਰੂ ਹੋ ਜਾਵੇ।
ਕੋਈ ਨਹੀਂ, ਇੱਧਰ ਪਰਲੇ ਬੰਨੇ ਜੇ ਡਏ।
ਚੰਗਾ, ਮੈਂ ਕਰਦਾ ਉਹਨਾਂ ਨਾਲ ਵੀ ਗੱਲ।
ਕਿੱਡੀਆਂ ਸੋਹਣੀਆਂ ਤੋਰੀਆਂ ਲੱਗੀਆਂ ਵਾ ਇੰਨਾ, ਚਲੋ ਜੇ ਸਬਜ਼ੀ ਦੀ ਕੋਈ।
ਛਾਪੇ ਲਾਉਣ ਡਈ ਆ?
ਆਹੋ ਸਾਪੇ, ਮੈਂ ਕਿਹਾ ਵੇਖ ਕੀ ਸੋਹਣੀਆਂ ਤੋਰੀਆਂ ਲੱਗੀਆਂ ਵਾ, ਕਿੱਦਾਂ ਲਮਕਣ ਡਈਆਂ ਵਾ।
ਆਹੋ, ਤੋਰੀਆਂ ਤਾਂ ਵਾਹਵਾ ਲੱਗੀਆਂ ਹੁਣ। ਹਾਂ
ਵੇਖਾਂ ਤੇ ਮੈਂ ਕਿਹਾ ਚਲੋ ਸਾਂਭ ਸੰਭਾਈ ਵੀ ਕਰਨੀ ਚਾਹੀਦੀ ਆ।
ਠੀਕ ਆ।
ਹਾਂ
ਤੋ ਮੈਂ ਆਇਆ ਵਾਂ ਤੇ ਉਧਰੋਂ ਫੋਨ ਆਇਆ ਵਾ ਦੋਸਤ ਮੇਰੇ ਦਾ ਵੀ ਅਸੀਂ ਸਵੇਰੇ ਆਵਾਂਗੇ।
ਕਿ ਅੱਛਾ ਲੈ ਹਾਂ, ਆ ਤੇ ਬਹੁਤ ਵਧੀਆ ਤੁਸੀਂ ਖੁਸ਼ਖਬਰੀ ਦੱਸੀ ਓ, ਤੇ ਚੰਗਾ ਵਧੀਆ ਟਾਈਮ ਤੇ ਨਾਲੇ ਮੁੰਡਾ ਵੀ ਆ ਗਿਆ ਵਾ, ਉਹਦੇ ਹੁੰਦਿਆਂ ਹੁੰਦਿਆਂ ਹੋ ਜਾਊਗਾ ਸਭ ਕੁਛ ਤੇ ਵਧੀਆ ਹੋ ਜਾਊਗਾ।
ਤੇ ਹਾਂ ਆਹੋ,
ਉਹ ਤਾਂ ਤੁਹਾਨੂੰ ਟੈਨਸ਼ਨ ਲੱਗੀ ਸੀ।
ਉਹ ਤਾਂ ਉਹਨਾਂ ਸਵੇਰੇ ਸਵਖਤੇ ਆਉਣਾ ਵਾ।
ਸੁੱਖ ਆ ਜਾਣਾ ਵਾ।
ਆਹੋ,
ਹਾਏ ਤੇ ਫਿਰ ਉਹਨਾਂ ਦੱਸਿਆ ਥੋੜਾ ਲੇਟ ਨਹੀਂ, ਕੋਈ ਗੱਲ ਨਹੀਂ, ਆ ਜਾਣਾ ਤੇ ਤੁਸੀਂ ਕਹਿਣਾ ਹੀ ਕੋਈ ਨਹੀਂ। ਤੇ ਕਿੰਨੇ ਕੁ ਜਾਣੇ ਆਉਣੇ ਦੱਸਿਆ?
ਦੱਸਿਆ ਉਹਨਾਂ ਪੰਜ ਛੇ ਜਣੇ ਆਉਣੇ ਹੀ।
ਵੇਖਾਂ ਤੇ ਸਹੀ ਕੀ ਕੁਝ ਲਿਆਏ ਆ।
ਰਾਜ, ਕੀ ਕਰਨ ਡਈ ਆ? ਮੈਂ ਸ਼ਹਿਰ ਸ਼ਹਿਰ ਕਰਕੇ ਆ ਗਿਆ ਵਾਂ, ਤੂੰ ਖੋਲ ਲੈ, ਕੋਈ ਕੀਮਤੀ ਸਮਾਨ ਤੋੜੇਂਗੀ?
ਕੁਛ ਵੀ ਨਹੀਂ।
ਮੈਂ ਤੈਨੂੰ ਕੱਢ ਦੇਣਾ ਸਮਾਨ ਜਿਹੜਾ ਪਿੱਛੋਂ ਲਿਆਂਦਾ ਵਾ।
ਹਾਏ ਨਹੀਂ ਤੋੜਦੀ, ਦੱਸ ਮੈਂ ਏਡੀ ਨਿਆਣੀ, ਮੈਂ ਤੋੜ ਦੂੰਗੀ? ਮੈਂ ਤੇ ਵੇਖਣ ਡਈ ਆ ਵੀ ਕੀ ਕੁਝ ਨੇ, ਕੱਢ ਕੇ ਵਿਖਾਓ ਤੇ ਸਹੀ ਸਾਨੂੰ ਕੀ ਕੁਝ ਲਿਆਂਦਾ ਤੁਸੀਂ।
ਆ ਨਾ ਜਸ਼ਨ ਲਈ ਲਿਆਇਆ ਬੂਟ।
ਹਾਂਜੀ।
ਠੀਕ ਹੈ।
ਸੋਹਣੇ ਆ।
ਹਮ, ਤੇ ਆ ਡੈਡੀ ਜੀ ਵਾਸਤੇ ਘੜੀ ਲੈ ਕੇ ਆਇਆ ਵਾਂ।
ਅੱਛਾ, ਡੈਡੀ ਵਾਸਤੇ ਵੀ ਲੈਂਦੀ ਆ?
ਹਾਂਜੀ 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 ਹਾਂਜੀ।
ਚਲੋ ਵਧੀਆ ਹੋ ਗਿਆ।
ਇੱਕ ਆ ਘੜੀ ਤੇਰੇ ਲਈ ਲੈ ਕੇ ਆਇਆ ਵਾਂ ਤੇ ਇੱਕ ਘੜੀ ਆ ਜਸ਼ਨ ਵਾਸਤੇ ਲੈ ਕੇ ਆਇਆ ਵਾਂ।
ਅੱਛਾ। ਅੱਛਾ, ਠੀਕ ਆ।
ਠੀਕ ਹੈ। ਆ ਬਾਕੀ ਆ ਹੈਗਾ ਵਾ ਮੇਕਅਪ ਦਾ ਸਮਾਨ ਮਾੜਾ ਮੋਟਾ ਹੈਗਾ ਵਾ ਥੋੜਾ ਜਿਹਾ।
ਤੇ ਆ ਆ ਸਮਾਨ ਮੇਰਾ ਸਾਰਾ?
ਇਹ ਸਾਰਾ ਤੇਰਾ ਹੀ ਆ।
ਅੱਛਾ ਠੀਕ ਆ।
ਠੀਕ ਹੈ। ਆ ਵੀ ਤੇਰਾ ਵਾ, ਆ ਵੀ ਤੇਰਾ ਵਾ, ਸਾਰਾ ਕੁਝ ਤੇਰਾ ਹੀ ਆ।
ਤੇ ਉਹਨਾਂ ਵਾਸਤੇ ਨਹੀਂ ਕੁਛ ਵੀ ਲਿਆਂਦਾ?
ਨਹੀਂ, ਉਹਨਾਂ ਵਿੱਚ ਆ ਕੇ ਗਿਰੀਆਂ ਪਈਆਂ ਵਾ ਥੋੜ੍ਹੀਆਂ ਜਿਹੀਆਂ, ਟੋਫੀਆਂ ਦੇ ਦੀ।
ਹੂੰ।
ਹੋਰ ਵੇਖਣੀ ਕੋਈ ਵਿੱਚ ਥੋੜਾ ਬੜਾ ਸਮਾਨ ਦੇਣਾ ਉਹ ਤੇ ਕਵਲ ਨੂੰ ਦੇ ਦੀ।
ਚੱਲ ਵੇਖ ਲਾਂਗੇ, ਸ਼ੈਂਪੂ ਸ਼ੂੰਪੂ ਦੇ ਦਾਂਗੇ, ਉਹਨਾਂ ਨੂੰ ਕੀ ਪਤਾ ਇਹੋ ਜਿਹੀ ਚੀਜ਼ਾਂ ਦਾ ਵਰਤਣ ਦਾ।
ਆਹ ਕੋ ਤੇਲ ਤੂਲ ਜਿਹਾ ਪਾ ਦੇ।
ਨਾਲੇ ਆਹ ਜਿਹੜਾ ਮੇਕਅਪ ਦਾ ਸਮਾਨ ਵਾ ਨਾ, ਮਤਲਬ ਦੱਸਿਓ ਨਾ ਤੁਸੀਂ ਉਹਨਾਂ ਨੂੰ ਵੀ ਮੈਂ ਲਿਆਂਦਾ ਵਾ, ਇਹ ਨਾ ਹੋਵੇ ਕਵਲ ਦੇ ਵਿਆਹ ਦੇ ਵਿੱਚ ਮੰਮੀ ਆਖੇ ਵੀ ਉਹਨੂੰ ਦੇ ਦੇ ਥੋੜਾ ਬਹੁਤਾ, ਤੇ ਮੈਂ ਨੀ ਗਾ ਦੇਣਾ।
ਹੂੰ। ਨਹੀਂ ਨਹੀਂ, ਤੂੰ ਲਕਾ ਇਹ ਲਕਾ ਲਈ, ਲਕਾ ਲਈ ਤੂੰ ਰੱਖ ਲਈ ਚੰਗਾ।
ਆਹੋ, ਮੈਂ ਵਿੱਚ ਰੱਖ ਲੈਣੀ ਆ ਮੁੜ ਕੇ ਸਾਰਾ।
ਠੀਕ ਹੈ।
ਹਾਂਜੀ।
ਇਹ
ਚਲੋ ਕੋਈ ਗੱਲ ਨਹੀਂ, ਫਿਰ ਮੈਂ ਕੱਢ ਲੈਣੀ ਆ ਤੇ ਡੈਡੀ ਨੂੰ ਆਵਾਜ਼ ਆਉ ਜਦੋਂ ਆਉਂਦੇ ਆ ਨਾ, ਤੇ ਡੈਡੀ ਨੂੰ ਘੜੀ ਡੈਡੀ ਨੂੰ ਫੜਾ ਹੀ ਦਿੰਨੇ ਆ ਆਪਾਂ।
ਆਹੋ, ਡੈਡੀ ਨੂੰ ਘੜੀ ਤੇ ਉਹਨੂੰ ਜਸ਼ਨ ਨੂੰ ਆਪ ਦੇ ਦਾਂਗੇ ਸਮਾਨ।
ਤੇ ਆਹ ਜਿਹੜੀਆਂ ਮੈਂ ਹੁੰਦੀਆਂ ਤੁਸੀਂ ਆਖ ਲੈ ਹੀ ਆਏ ਸੀ, ਮੈਂ ਤੁਹਾਨੂੰ ਦੱਸਿਆ ਨਾ ਆਪਣੇ ਭਤੀਜੇ ਭਤੂਜੀਆਂ ਨੂੰ ਦੇਣੇ ਆ, ਤੇ ਉਹਨਾਂ ਨੂੰ ਦੇ ਦਾਂਗੇ ਹਨਾ।
ਤੂੰ ਲੁਕਾ ਕੇ ਰੱਖ ਲਈ ਇਹਨੂੰ ਚੰਗਾ। ਠੀਕ ਹੈ।
ਆਹ ਕੋਈ ਨਹੀਂ, ਰੱਖ ਲੈਣੀ ਮੈਂ ਉੱਥੇ ਰੱਖ ਲੈਣੀ ਆ।
ਆਹ ਤਾਂ ਮੁੜ ਕੇ ਜੇ ਜਾਣਾ ਨਾ ਉੱਥੇ ਤੇ ਉੱਥੇ ਜਾ ਕੇ ਦੇ ਆਈ।
ਹਾਂਜੀ ਉਦੋਂ। ਚਲੋ ਠੀਕ ਆ।
ਚੱਲ ਆ ਵੀ ਚੰਗਾ ਹੋ ਗਿਆ ਜਿਹੜਾ ਮੁੰਡਾ ਘਰ ਆ ਗਿਆ। ਜੇ ਉਹਦੇ ਮਗਰੋਂ ਕਰਦੇ ਨਾ ਤੇ ਉਹਨੇ ਵੀ ਕਹਿਣਾ ਸੀ ਵੀ ਮੇਰੀ ਕੱਲੀ ਕੱਲੀ ਭੈਣ ਸੀ ਤੇ ਇਹਨਾਂ ਮਗਰੋਂ ਸਭ ਕੁਝ ਕਰ ਲਿਆ।
ਹਾਏ, ਮੰਮੀ ਨੇ ਜੇ ਵੇਖ ਲਿਆ ਨਾ ਸਮਾਨ ਤੇ ਉਹਨੇ ਤੇ ਮੇਰੇ ਗਲ ਪੈ ਜਾਣਾ ਵਾ ਕਿ ਸਾਡੇ ਵਾਸਤੇ ਨਹੀਂ ਜਾਪਦਾ ਕੁਛ ਵੀ ਲਿਆਂਦਾ, ਇਹ ਆਪਣੇ ਟੱਬਰ ਵਾਸਤੇ ਹੀ ਲੈ ਆ ਸਭ ਕੁਛ।
ਕੁੜੀ ਵੀ ਇਹੋ ਚਾਹੁੰਦੀ ਸੀ ਕਿ ਮੇਰਾ ਪਿਓ ਤੇ ਮੇਰਾ ਭਰਾ ਆਪਣੇ ਹੱਥੀਂ ਕਾਰਜ ਕਰਨ, ਮੇਰੇ ਮਨ ਦੀ ਰੀਝ ਪੂਰੀ ਹੋ ਜੇ।
ਤੇ ਉਹ ਖਰਿਆ ਮਹਾਰਾਜ ਨੇ ਤਾਈਓ ਨਹੀਂ ਰਿਸ਼ਤਾ ਤੋੜ ਦਿੱਤਾ ਤੇ ਪਰਮਾਤਮਾ ਨੇ ਵੀ ਨੇੜੇ ਹੋ ਕੇ ਸੁਣ ਲਈ ਆ। ਮੈਨੂੰ ਪਤਾ ਕਿੰਨੀ ਟੈਨਸ਼ਨ ਲੱਗੀ ਰਹਿੰਦੀ ਸੀ ਜਦੋਂ ਤੁਸੀਂ ਵੀ ਨਹੀਂ ਕੋਈ ਸਲਾਹ ਦਿੰਦੇ, ਨਾ ਕੋਈ ਮੇਰੇ ਨਾਲ ਗੱਲ ਕਰਦੇ ਸੀ। ਤੇ ਚਲੋ ਹੁਣ ਐਵੇਂ ਤੇ ਨਹੀਂ ਆਖਿਆ ਸਿਆਣਿਆਂ ਨੇ ਵੀ ਬੰਦਿਆਂ ਦੀ ਪੂਰੀ ਪੈਂਦੀ ਆ, ਕਦੀ ਬੁੱਢੀਆਂ ਦੀ ਵੀ ਪੈ ਗਈ ਆ। ਵਧੀਆ ਕੰਮ ਹੋ ਗਿਆ ਨਾ ਹੁਣ।
ਮੈਂ ਤਾਂ ਕੰਤੋਂ ਇੰਨਾ ਪਛਤਾਵਾ ਇਹ ਚ ਲੱਗਾ ਈ ਵੀ ਜਿਹੜੀ ਕੋਈ ਗੱਲ ਕਰਨ ਵਾਲੀ ਨਹੀਂ, ਮੇਰੇ ਕੋਲ ਪਤਾ ਨਹੀਂ ਕਿੰਨੇ ਕੁ ਪਾਪ ਹੋ ਗਏ ਆ।
ਇਹੋ ਪਹਿਲਾਂ ਸੋਚਦੇ ਤੇ ਐਡੀ ਦੂਰ ਤੇ ਇੰਨਾ ਲੰਮਾ ਕੰਮ ਨਾ ਹੀ ਪੈਂਦਾ, ਇੰਨੀ ਉਮਰ ਨਾ ਹੀ ਕੁੜੀ ਦੀ ਹੁੰਦੀ। ਚਲੋ ਮੈਂ ਤੇ ਅਜੇ ਵੀ ਪਰਮਾਤਮਾ ਗਾੜੀ ਹੱਥ ਜੋੜਦੀ ਆ ਵੀ ਮਹਾਰਾਜ ਹੁਣੀ ਸੁੱਖ ਸੁਖਾਨਾ ਨੇਪਰੇ ਚੜ ਜੇ ਪਰਮਾਤਮਾ।
ਰਾਜ, ਨਾਲੇ ਆਪੇ ਤਾਂ ਤੂੰ ਮਨਾ ਕੀਤਾ ਸੀ ਕਿ ਉਹਨਾਂ ਮਾਵਾਂ ਧੀਆਂ ਤੇ ਕੁਛ ਨਾ ਲਿਆਈ।
ਚਲ ਕੋਈ ਗੱਲ ਨਹੀਂ, ਵੇਖ ਲੈਨੇ ਆ, ਇਹ ਚੋਂ ਕਰ ਕੁਰ ਲਾਵਾਂਗੇ।
ਨਹੀਂ, ਉੱਥੇ ਪੈਸੇ ਕਿਹੜੇ ਰੁੱਖਾਂ ਲੱਗੇ, ਦਿਨ ਰਾਤ ਦੀ ਕਮਾਈ ਆ। ਹੁਣ ਮੰਮੀ ਨੇ ਡੇਢ ਮਹੀਨੇ ਇੱਥੇ ਰਹਿਣਾ, ਰੋਜ਼ ਖਰਚਾ ਹੀ ਕਰਾਉਣਾ, ਮਾਤਾ ਨੇ ਵੀ ਕਰਾਉਣਾ ਉੱਥੇ।
ਚਲੋ ਕੋਈ ਨਹੀਂ, ਆ ਡੈਡੀ ਹੁਣੀ ਵੀ ਆ ਗਏ ਆ।
ਅੱਛਾ ਡੈਡੀ, ਕੀ ਹਾਲ ਜੀ? ਆ ਗਏ, ਬੈਠੋ ਬੈਠੋ।
ਆ ਹੀ ਗਏ ਆ।
ਉਦੋਂ ਤੇ ਕਹਿਣ ਦੇ ਨਾ ਗੱਲ ਕਰਨੀ ਕੋਈ, ਬਹਿ ਜਾਓ ਇੱਥੇ ਗੱਲ ਕਰਦੇ ਕੋਈ, ਆ ਜਾਓ ਆ ਜਾਓ। ਬਹਿ ਜਾਓ ਮਾਤਾ ਜੀ, ਬਹਿ ਜਾਓ, ਆ ਜਾਓ।
ਗੱਲਾਂ ਹੀ ਕਰਦੀਆਂ, ਰੈਸਟ ਕਰ ਲਈ ਆ।
ਰੈਸਟ ਕਰ ਲਈ ਮਾਤਾ, ਸੌਂ ਗਿਆ ਬਾਪੂ ਜੀ ਹੁਣ।
ਚੱਲ।
ਸਾਥ ਸੌਂ ਲਿਆ ਵਾ ਰੈਸਟ ਹੋ ਗਈ।
ਆਹ ਸਫ਼ਰ ਬੜਾ ਹੁੰਦਾ, ਅਸੀਂ ਵੀ ਆਖਣ ਡਏ ਚੱਲ ਰੈਸਟ ਕਰ ਲੈ ਤੇ ਹੁਣ ਸਵੇਰੇ ਹੀ ਗੱਲ ਕਰਾਂਗੇ ਜਿਹੜੀ ਕਰਨੀ।
ਜਦੋਂ ਜਹਾਜ਼ 'ਚ ਸਫ਼ਰ ਹੁੰਦਾ ਉਦੋਂ ਵੀ ਪਿੰਡ ਆਉਂਦਿਆਂ ਆਉਂਦਿਆਂ ਵੀ ਅੱਠ ਦਸ ਘੰਟੇ ਲੱਗ ਜਾਂਦੇ ਨੇ, ਪੈਰ ਸੁੱਜ ਜਾਂਦੇ। ਰਾਤ ਹੁਣ ਸੌਂ ਸਾ ਲਿਆ, ਹੁਣ ਰਿਲੈਕਸ ਹੋ ਗਿਆ, ਕੋਈ ਗੱਲ ਨਹੀਂ ਹੈਗੀ।
ਆਹ ਵਧੀਆ ਹੋ ਗਿਆ।
ਹੂੰ, ਹੋਰ ਠੀਕ ਸਿਹਤ ਨਾ?
ਠੀਕ ਆ, ਠੀਕ ਆ, ਵਧੀਆ।
ਰਾਜ ਦੇ ਆਪ ਬਾਪੂ ਜੀ ਦੀ ਘੜੀ ਦਈਏ।
ਲਿਆਉਣੀ।
ਠੀਕ ਹੈ।
ਲਿਆਉਣੀ ਆ। ਆ ਲਓ।
ਆ ਲੋ ਡੈਡੀ ਜੀ, ਘੜੀ ਤੁਹਾਡੀ ਲੈ ਕੇ ਆਇਆ।
ਉਹ ਆਹ ਬਹੁਤ ਸੋਹਣੀ ਆ ਬਈ, ਆਹ ਕਿਤੇ ਮੌਜਾਂ ਲੱਗੀਆਂ। ਤੇ ਜਸ਼ਨ ਨਹੀਂ ਕੀ ਲਿਆਂਦਾ ਈ ਉਹ?
ਜਸ਼ਨ ਲਈ ਪਾਪਾ ਜੀ ਬੂਟ ਲੈ ਕੇ ਆਇਆ ਵਾਂ।
ਆ ਵੇਖੋ ਡੈਡੀ ਜੀ, ਬੂਟ ਲਿਆਂਦੇ ਜਸ਼ਨ ਵਾਸਤੇ ਵੀ।
ਇੱਕ ਛੋਟੀ ਜੀ ਘੜੀ ਲੈ ਕੇ ਆਇਆ ਉਹਦੇ ਲਈ।
ਅੱਛਾ।
ਹਾਂਜੀ।
ਤੇ ਮਾਂ ਆਪਣੀ ਨੂੰ ਲਿਆਂਦਾ ਕੁਝ?
ਉਹ ਮਾਂ ਲਈ ਕੀ ਲਿਆਉਣਾ ਸੀ ਇਹਨੇ ਹੁਣ ਕੀ ਕਰਨਾ ਵਾ? ਕੋ ਰਾਜ ਲਈ ਥੋੜਾ ਬੜਾ ਸਮਾਨ ਲਿਆਂਦਾ ਵਾ। ਹੁਣ ਬੁੱਢੇ ਬਾਰੇ ਇਹਨੇ ਮੇਕਅਪ ਥੋੜਾ ਕਰਨਾ ਵਾ। ਨਾਲੇ ਕਾਹਲੀ ਕਾਹਲੀ ਉੱਥੇ ਆ ਗਏ, ਜਲਦੀ ਜਲਦੀ ਤੁਸੀਂ ਫੋਨ ਕਰਦੇ ਸੀ ਵੀ ਛੇਤੀ ਛੇਤੀ ਆ ਜਾ, ਜਲਦੀ ਜਲਦੀ ਚ ਕੁਛ ਲਿਆਂਦਾ ਹੀ ਨਹੀਂ ਗਿਆ, ਹੋਰ ਇੰਨਾ ਕੁ ਸਮਾਨ ਲਿਆ ਸੀ।
ਚਲੋ ਪੁੱਤ, ਤੁਹਾਡੀ ਮਰਜ਼ੀ, ਕੀ ਕਹਿ ਸਕਦੇ ਆ।
ਮਾਤਾ ਗਿਰੀਆਂ ਲਿਆਂਦੀਆਂ ਵਾ, ਉਹਨੂੰ ਕੋਈ ਕੋਈ ਭੇਂ ਕੇ ਖਾ ਲਿਆ ਕਰ, ਤੇ ਭਾਵੇਂ ਕੁੱਟ ਕੇ ਖਾ ਲਈ, ਬਾਤ ਦੰਦ ਤੇ ਹੈ ਨਹੀਂ, ਤੇ ਉਹਨਾਂ ਮਾਸਾ ਚਮਚਾ ਖਾ ਲਿਆ ਦੁੱਧ ਨਾਲ। ਤੇ ਸ਼ੈਂਪੂ ਲਿਆਂਦਾ ਵਾ, ਤੇਲ ਲਿਆਂਦਾ ਵਾ, ਉਹ ਤੁਹਾਡੇ ਲਈ ਆ, ਵਰਤੋ ਉਹਨੂੰ ਸਾਰਾ। ਉਹਨੇ ਰਾਜ ਨੇ ਕੀ ਕਰਨਾ ਵਾ? ਉਹਨੇ ਕਿੰਨਾ ਕੁ ਵਰਤਣਾ ਵਾ? ਤੁਸੀਂ ਵਰਤੋ ਉਹਨੂੰ, ਖਾਓ ਪੀਓ, ਗਿਰੀਆਂ ਕਿਤੇ ਮੁੱਕ ਜਾਣੀਆਂ ਵਾ। ਲਿਆ ਗਿਰੀਆਂ ਰਾਜ, ਗਿਰੀਆਂ ਵਿਖਾ ਮਾਤਾ ਨੂੰ। ਸ਼ੈਂਪੂ ਆ, ਤੇਲ ਵਾ, ਹੋਰ ਟੋਫੀਆਂ ਟਾਫੀਆਂ ਵੀ ਲਿਆਂਦੀਆਂ ਵਾ ਬੱਚਿਆਂ ਵਾਸਤੇ। ਆਵੇ ਮਾਤਾ, ਸ਼ੈਂਪੂ ਲਿਆਂਦਾ ਵਾ ਸਿਰ ਨਹਾਉਣ ਨੂੰ ਆ, ਆਵੇ ਤੇਲ ਵਾ, ਆ ਗਿਰੀਆਂ ਵਾ, ਠੀਕ ਹੈ। ਇਹ ਤੁਹਾਡੇ ਖਾਣ ਲਈ ਲਿਆਂਦਾ ਸਾਰਾ ਕੁਝ, ਬਾਪੂ ਨੂੰ ਦੇ ਦੀ, ਉਹ ਭੇ ਕੇ ਸਵੇਰੇ ਖਾ ਲਿਆ ਕਰੋ, ਕੁਝ ਪੀ ਪੀ ਲਿਓ ਉਹਨਾਂ ਨੂੰ। ਤੁਹਾਡੇ ਵਾਸਤੇ ਸਾਰਾ ਕੁਝ ਲਿਆਇਆ ਵਾ ਇਹ।
ਇਹਦਾ ਵੀ ਕੁਛ ਨਹੀਂ ਹਾਲ, ਆਂਦਾ ਵੀ ਸਿਰ ਨਾਲ ਗਿਰੀਆਂ ਕੱਢ ਕੇ ਵਿਖਾ ਦੇ। ਇਹਨਾਂ ਨੂੰ ਕਿੱਥੇ ਦੇਣੀਆਂ, ਮੈਂ ਦੋ ਦੋ ਚਾਰ ਚਾਰ ਇਹਨਾਂ ਦੇ ਹੱਥ ਤੇ ਰੱਖਣੀਆਂ ਸੀ। ਇਹਨਾਂ ਕਿਹੜਾ ਦੌੜਾ ਲਾਉਣ ਜਾਣਾ ਸੀ? ਕੁੱਟ ਕੇ ਖਾ ਲਿਆ ਕਰੋ। ਕਿਤੇ ਦਿਹਾੜੀ ਮੁੰਡਾ ਖਾਂਦਾ ਕੋਈ ਤੇ ਤਾਕਤ ਆਉਂਦੀ, ਉਹ ਤੇ ਗਰਾਉਂਟੇ ਜਾਂਦਾ ਵਾ, ਤੇ ਇਹਨਾਂ ਕਿਹੜੀ ਸੈਰ ਨੂੰ ਜਾਣਾ, ਸਵੇਰੇ ਉੱਠਦੇ ਤੇ ਕਿਤੇ ਨੌ ਵਜੇ ਆ।
ਪੁੱਤ, ਤੂੰ ਕੁੜੀ ਵਾਸਤੇ ਵਿਚਾਰੀ ਵਾਸਤੇ ਕੁਛ ਨਾ ਕੁਛ ਲੈ ਆਉਣਾ। ਉਹ ਦਿਲ 'ਚ ਕੀ ਸੋਚੂਗੀ ਵਿਚਾਰੀ ਵੀ ਮੇਰੇ ਵੀਰ ਨੇ ਮੇਰੇ ਲਈ ਕੁਛ ਨਹੀਂ ਲਿਆਂਦਾ।
ਬਾਪੂ ਮੈਂ ਕਾਹਲੀ ਕਾਹਲੀ ਆ ਗਿਆ, ਉਹਨੂੰ ਪੈਸੇ ਦੇ ਦਾਂਗੇ, ਜਿਹੜੀ ਚੀਜ਼ ਲੈਣੀ ਹੈ ਇੱਥੋਂ ਲੈ ਲੂਗੀ। ਆ ਟੋਫੀਆਂ ਹੈਗੀਆਂ ਵਾ ਖਾਣ ਪੀਣ ਵਾਲੀਆਂ, ਖਾ ਲੂਗੀ। ਉਹਨੇ ਹੋਰ ਕੀ ਲੈਣਾ ਵਾ? ਬਾਜ਼ਾਰੋਂ ਜੋ ਲੈਣਾ ਉਹ ਚੀਜ਼ ਲੈ ਲੂਗੀ, ਪੈਸੇ ਦੇ ਦਾਂਗੇ। ਰਾਹ ਜਿਹੜਾ ਦਿੱਕ ਦਿੱਕਾ ਸਮਾਨ ਲਿਆਂਦਾ ਵਾ ਨਾ, ਤੇ ਕਬਲ ਨਾ ਤੇ ਦੋਵੇਂ ਵਰਤਣਾ, ਉਹ ਦੋਨਾਂ ਨਾਲ ਭਜੇ ਵਰਤ ਲਿਓ। ਉਹਨੂੰ ਕੀ ਕਰਨਾ ਇੰਨਾ ਜ਼ਿਆਦਾ, ਥੋੜ੍ਹਾ ਥੋੜ੍ਹਾ ਵਰਤ ਲਿਓ, ਫੇਰ ਲੈ ਆਵਾਂਗੇ, ਕੋਈ ਗੱਲ ਨਹੀਂ ਹੈ।
ਸਾਰੇ ਢਿੱਡ ਦੇ ਭੇਦ ਖੋਲਤੇ ਆ, ਐਨ ਢਿੱਡ ਵਿਹਲਾ ਕਰ ਲਿਆ, ਕੋਈ ਓਹਲਾ ਸੱਪਾ ਨਹੀਂ ਰੱਖਿਆ। ਸੌ ਦੋਵਾਂ ਜੀਆਂ ਦੀ ਗੱਲ ਹੁੰਦੀ ਆ ਤੇ ਆਪਣੀ ਚੀਜ਼ ਵਾ, ਚੱਲ ਦੱਸੀ ਜਾ ਜਿੰਨਾ ਕੁ ਤੂੰ ਦੱਸਣਾ, ਮੈਂ ਆਹ ਲਿਆ, ਮੈਂ ਆਹ ਲਿਆ, ਮੈਂ ਕਿਹੜਾ ਇਹਨਾਂ ਨੂੰ ਵਿਖਾਉਣਾ ਵਾ ਤੇ ਜਾਂ ਇਹਨਾਂ ਨੂੰ ਦੇਣਾ ਵਾ।
ਕੋਈ ਗੱਲ ਨਹੀਂ ਪੁੱਤ, ਰੱਖ ਲਾ ਵੀ ਗਿਰੀਆਂ, ਅਸੀਂ ਕਿਹੜਾ ਖਾ ਕੇ ਹੁਣ ਭਲਵਾਨ ਹੋਣਾ ਵਾ, ਤੇ ਰਾਜ ਆਪੇ ਖਾ ਲਿਆ ਕਰੂਗੀ, ਸਾਡੇ ਕਿਹੜੇ ਦੰਦ ਵਾ ਜਿਹੜੀਆਂ ਅਸੀਂ ਖਾਣੀਆਂ। ਤੇ ਜਦੋਂ ਮੇਰੀ ਕੁੜੀ ਵਾਸਤੇ ਨਹੀਂ ਕੁਛ ਲਿਆਇਆ ਤੇ ਮੇਰਾ ਆਹ ਖਾਧਾ ਪੀਤਾ ਤੇ ਆਹ ਕੀ ਕਰਦਾ ਵਾ, ਦੇ ਦੇ ਇਹਨੂੰ ਰਾਜ ਨਹੀਂ, ਇਹੋ ਸੰਭਾਲ ਲੈ।
ਡੈਡੀ ਜੀ ਗੱਲ ਕਹਿੰਦੇ ਕਰਨੀ ਕੋਈ, ਕੀ ਗੱਲ ਕਰਨੀ ਆ?
ਪੁੱਤ ਗੱਲ ਕਰਨ ਨੂੰ ਜੀਤ ਨੀ ਗਾ ਕਰਦਾ ਵੀ ਤੂੰ ਹੀ ਹੁਣ ਮੈਂ ਇੰਨੇ ਚਿਰ ਹੀ ਛੁੱਟੀ ਆਇਆ ਵਾਂ, ਮਹੀਨਾ ਦਸ ਦਿਨ ਛੁੱਟੀ ਆ, ਚੱਲ ਖੁਸ਼ੀ ਕਿਸਾਂ ਦੀ ਕੱਟੇ, ਪਰ ਗੱਲ ਇਹ ਆ ਵੀ ਘਰ ਦੇ ਵਿੱਚ ਤੈਨੂੰ ਵੀ ਕੋਈ ਨਾ ਕੋਈ ਪਤਾ ਹੋਣਾ ਚਾਹੀਦਾ ਵੀ ਸਾਡੇ ਘਰ 'ਚ ਪਿੱਛੇ ਕੀ ਬਣ ਡਿਆ ਵਾ।
ਕੀ ਬਾਪੂ ਬੁਝਾਰਤਾਂ ਜੇ ਪਾਈ ਜਾਂਦਾ ਵਾ? ਮੈਨੂੰ ਦੱਸ ਗੱਲ ਕੀ ਹੋਈ ਆ?
ਬੁਝਾਰਤਾਂ ਕਾਹਦੀਆਂ, ਘਰ ਦਾ ਤਾਣਾ ਸਾਰਾ ਹੀ ਵਿਗੜਿਆ ਪੁੱਤ।
ਨਹੀਂ ਕੀ ਗੱਲ ਕੀ, ਮੈਨੂੰ ਦੱਸੋ ਕੀ ਪਦਮ ਬੁਝਾਰਤਾਂ ਨਾ ਪਾਓ, ਦੱਸੋ ਕੀ ਗੱਲ ਹੋਈ ਆ?
ਮੇਰੀ ਗੱਲ ਤੇ ਪੁੱਤ ਤੂੰ ਯਕੀਨ ਤੇ ਨੀਗਾ ਕਰਨਾ, ਪਰ ਆ ਰਾਜ ਸਾਹਮਣੇ ਬੈਠੀ ਆ, ਇਹਨੂੰ ਪੁੱਛ ਲਾ ਵੀ ਜਿਹੜੀ ਹਰਕਤ ਕੀਤੀ ਆ, ਇਹ ਆਪੇ ਹੀ ਦੱਸ ਦੇ, ਮੇਰੇ ਮੂੰਹੋਂ ਨਾ ਹੀ ਸੁਣੇ।
ਮੈਂ ਕੀ ਕੀਤਾ ਡੈਡੀ ਜੀ? ਉਦਾਂ ਹੀ ਕਰੀ ਜਾਂਦੇ ਵੀ ਉਹ ਆਇਆ ਛੁੱਟੀ ਤੋਂ ਉਹਦੇ ਕੰਨ ਭਰਨ ਆਪੇ ਜੇ, ਮਗਰੋਂ ਮੈਨੂੰ ਇਹ ਟਿਕਣ ਨਹੀਂ ਦਿੰਦੇ ਤੇ ਹੁਣ ਤੁਹਾਡੇ ਐ ਤੁਹਾਡੇ ਕੰਨ ਭਰੀ ਜਾਂਦੇ।
ਕੁੜੀ ਦਾ ਰੱਖਿਆ ਸੀ ਠਾਕਾ ਤੇ ਇਹਨ ਲਕਾ ਲਈ ਛਾਪ, ਤੇ ਠਾਕਾ ਇਸੇ ਗੱਲ ਤੋਂ ਠਾਕਾ ਚੁੱਕਿਆ ਗਿਆ।
ਮੇਜਰਾ ਇਹਦੇ ਪੇਕਿਆਂ ਦੀ ਛਾਪ ਸੀਗੀ ਤੇ ਇਹਨੇ ਤਾਂ ਲੁਕਾ ਲਈ ਵੀ ਜੇ ਮੈਂ ਲੁਕਾ ਲੂੰਗੀ ਤੇ ਇਹ ਕੁੜੀ ਦਾ ਰਿਸ਼ਤਾ ਟੁੱਟ ਜੂਗਾ, ਇਹਦਾ ਰਿਸ਼ਤਾ ਨਾ ਕਿਤੇ ਹੋਵੇ। ਇਹ ਤਾਂ ਸਾ- ਆਪਣੀਆਂ ਸਮਝਦੀ ਨਹੀਂ ਸਾਨੂੰ ਮਾਵਾਂ ਧੀਆਂ ਨੂੰ, ਇਹੋ ਜਿਹੀਆਂ ਤੇ ਹਰਕਤਾਂ ਕਰਦੀ ਆ। ਇਹਨੇ ਆਪੇ ਮੁੰਡੇ ਦੇ ਬੂਟ ਚੋਂ ਫਿਰ ਸਾਪ ਕੱਢ ਕੇ ਤੇ ਦਿੱਤੀ, ਉਹ ਮੁੰਡਾ ਬੂਟ ਪਾਉਣ ਲੱਗਾ ਸਕੂਲੇ ਚੱਲਿਆ, ਉਹਦੇ ਚ ਇਹਨੇ ਅਮ, ਛਾਪ ਲੁਕਾਈ ਸੀ। ਪੁੱਛ ਲੈ ਇਹਨੂੰ, ਮੂੰਹ ਤੇ ਬੈਠੀ ਆ, ਜੇ ਸਾਡਾ ਝੂਠ ਵਾ ਤੇ।
ਉਦਾਂ ਕਰੀ ਜਾਂਦੇ ਜੇ, ਉਹ ਆਇਆ ਵਾ ਨਾ ਉਹਦੇ ਸਾਹਮਣੇ ਤੁਸੀਂ ਗੱਲਾਂ ਕਰੀ, ਤੁਸੀਂ ਸਾਬਤ ਕੀ ਕਰਨਾ ਚਾਹੁੰਦੇ ਉਹ ਦੱਸੋ ਮੈਨੂੰ ਤੁਸੀਂ।
ਸਾਬਤ ਮੈਂ ਇਹੋ ਕਰਨਾ ਚਾਹੁੰਦੀ ਆ ਵੀ ਜੇ ਉਸ ਦਿਨ ਰਿਸ਼ਤਾ ਹੋ ਜਾਂਦਾ ਤੇ ਚੰਗਾ ਨਹੀਂ ਹੋਣਾ। ਤੂੰ ਕਿਹੜੀ ਗੱਲੋਂ ਡੱਕਿਆ? ਜੇ ਤੂੰ ਮੈਨੂੰ ਦੇ ਦਿੰਦੀ ਨਾ ਛਾਪ, ਕੀ ਪਤਾ ਤੈਨੂੰ ਮੈਂ ਆਪਣੇ ਸਾਰੇ ਗਹਿਣੇ ਨਹੀਂ ਦੇ ਦੇਣੇ।
ਜਸ਼ਨ ਦੇ ਡੈਡੀ, ਉਹ ਸਾਫ ਤੋਂ ਨਹੀਂ ਰਿਸ਼ਤਾ ਟੁੱਟਾ, ਰਿਸ਼ਤਾ ਉਹਦੇ ਟੁੱਟਾ ਹੀ ਉਮਰ ਤੋਂ ਤੇ ਪੜ੍ਹਾਈ ਤੋਂ ਟੁੱਟਾ ਵੀ ਪੜ੍ਹੀ ਲਿਖੀ ਨੀ ਗੀ ਤੇ ਚ ਕੰਮਕਾਰ ਨਹੀਂ ਕਰਦੀ। ਜੇ ਮੈਂ ਕਹਿੰਦੀ ਨਾ ਕੰਮਕਾਰ ਕਰ ਲੋ ਤੇ ਮੰਮੀ ਕਹਿੰਦੀ ਵੀ ਉਹਨੂੰ ਡਾਉਣੀ ਕਿਉਂ ਵਾ, ਤੇ ਉਹਨੂੰ ਅਕਲ ਮੈਂ ਨਾ ਦਊਂਗੀ ਤੇ ਕੌਣ ਦਊਗਾ ਉਹਨੂੰ?
ਤੂੰ ਵੇਂਦਾ ਹੀ ਆ, ਹੁਣ ਆਇਆ ਵਾ ਨਾ ਰਾਤ ਦਾ ਵੇਖਣ ਡਿਆ, ਕੁੜੀ ਖਲੋਂਦੀ ਆ, ਸਾਰਾ ਦਿਨ ਉਹ ਕੰਮ ਕਰਦੀ ਰਹਿੰਦੀ ਆ। ਹੁਣ ਉਹਨੇ ਜਿਉਂ ਸਵੇਰ ਤੋਂ ਉੱਠ ਜਾਣਾ, ਤੂੰ ਰਹਿਣਾ ਹੀ ਆ ਨਾ ਦਸ ਦਿਨ ਮਹੀਨਾ, ਵੇਖ ਲਈ ਵੀ ਕੰਮ ਕਿਹੜੀ ਕਰਦੀ ਤੇ ਕਿਹੜੀ ਨਹੀਂ ਕਰਦੀ। ਸਾਰੇ ਇਹ ਨੰਬਰ ਬਣਾਉਂਦੀ ਵੀ ਕੰਮ ਮੈਂ ਕਰਦੀ ਆ।
ਰਾਜ, ਜਿਹੜੀਆਂ ਤੂੰ ਸਾਬਤ ਕਰਨ ਵਾਲੀਆਂ ਗੱਲਾਂ ਕਰਦੀ ਆ ਨਾ, ਇਹ ਤੇਰੇ ਵਾਸਤੇ ਠੀਕ ਨਹੀਂਗਾ। ਘਰ 'ਚ ਰਹਿਣਾ ਨਾ ਤੇ ਰਲ ਮਿਲ ਕੇ ਐਨ ਠੀਕ ਠਾਕ ਰਹੋ ਰਹੋ। ਮੇਜਰ ਸੁਣ ਲਾ, ਫੇਰ ਆਖੀ ਨਹੀਂ ਤੇ ਮੇਥੋਂ ਬੁਰਾ ਕੋਈ ਨਹੀਂ ਹੋ।
ਇੱਕ ਵਾਰੀ ਤਾਂ ਤੂੰ ਕੀਤੀ ਹੈ ਨਾ ਗਲਤੀ, ਤਾਂ ਅਸੀਂ ਤੈਨੂੰ ਮਾਫ ਕਰਤਾ ਵਾ। ਘੜੀ ਮੁੜੀ ਇਹ ਗੱਲਾਂ ਨਹੀਂ ਬਣਨੀਆਂ ਵੀ ਤੂੰ ਸਾਨੂੰ ਮਾਵਾਂ ਧੀਆਂ ਨੂੰ ਸਾਨੂੰ ਕੋਈ ਸਮਝਦੀ ਨਹੀਂ, ਤੇ ਅਸੀਂ ਤੇਰਾ ਮਾਸਾ ਕਿ ਜਿੰਨਾ ਦੁੱਖ ਹੁੰਦਾ ਵਾ ਨਾ, ਤੇ ਅਸੀਂ ਤੇਰੇ ਮਗਰ ਮਗਰ ਤੁਰੇ ਫਿਰਦੇ ਆ।
ਬਹੁਤ ਤੁਸੀਂ ਮੇਰੇ ਮਗਰ ਮਗਰ ਤੁਰੇ ਫਿਰਦੇ, ਤੁਸੀਂ ਹੁਣ ਉਹਦੇ ਆਇਆ ਸੱਚੇ ਹੋਣ ਡੇ ਜੇ। ਵੇਖ ਲਓ ਤੁਹਾਡੇ ਹੁੰਦਿਆਂ ਵੀ ਕੀ ਕੁਝ ਕਰਨ ਡੇ ਜੇ ਮੇਰੇ ਨਾਲ ਇਹ।
ਕੀ ਕੋਈ ਮਾੜੀ ਗੱਲ ਆਖਣ ਡਏ ਆ?
ਉਹ ਬਸ ਚੁੱਪ।
ਇਹ ਏਦਾਂ ਹੀ ਕਰਦੀ ਉਹ, ਸਾਨੂੰ ਤਾਂ ਕਿਤੇ ਖੂਨ ਨਹੀਂ ਦਿੰਦੀ, ਕਿਤੇ ਬੋਲਣ ਨਹੀਂ ਦਿੰਦੀ, ਬੋਲਣ ਦਾ ਵੇਖ ਲਾ ਮੌਕਾ ਕਿਤੇ ਦੇਣੀ ਨਹੀਂ ਡਈ।
ਰਾਜ, ਤੂੰ ਵੀ ਸਮਝ ਲੈ ਕੀ ਗੱਲ ਕਰਨੀ ਆ। ਬਜ਼ੁਰਗਾਂ ਦੇ ਜੋ ਕਹਿਣ ਉਹ ਚੰਗਾ ਕਹਿੰਦੇ ਹੁੰਦੇ ਆ, ਮਾੜਾ ਨਹੀਂ ਕਹਿੰਦੇ।
ਮੈਂ ਇਹਨਾਂ ਨੂੰ ਬੜਾ ਬੜਾ ਚੰਗਾ ਸਮਝਦੀ ਰਹੀ ਆ, ਤੁਹਾਡੇ ਹੁੰਦਿਆਂ ਵੀ ਵੇਖ ਲਓ ਤੁਸੀਂ ਅੱਖੀ ਤੇ ਕੰਨੀ ਸੁਣ ਡੇ ਜੇ ਨਾ ਕੀ ਕੁਝ ਕਰਨ ਡਿਆ, ਤੇ ਮਗਰੋਂ ਵੀ ਇਹੋ ਕੁਝ ਹੁੰਦਾ ਜੇ ਮੇਰੇ ਨਾਲ। ਮੁੰਡੇ ਨੂੰ ਤੁਹਾਨੂੰ ਨਹੀਂ ਚੰਗਾ ਸਮਝਦੇ, ਜੇ ਮੈਨੂੰ ਆ ਤੇ ਮੈਨੂੰ ਨਹੀਂ ਚੰਗਾ। ਜੇ ਕਹਿ ਦਿੰਨੀ ਆ ਵੀ ਡੈਡੀ ਜੀ ਕੋਈ ਲੀੜਾ ਲੱਤਾ ਲੈਣਾ, ਪੈਸਾ ਹੈ ਨਹੀਂ, ਹੁਣ ਤੇ ਮੈਂ ਕਵਲ ਦਾ ਵਿਆਹ ਕਰਨਾ, ਹੁਣ ਤੇ ਮੈਂ ਕਵਲ ਦਾ ਵਿਆਹ ਕਰਨਾ। ਜਿੱਦਣ ਡੈਡੀ ਬਿਮਾਰ ਸੀ ਉਦੋਂ ਵੀ ਡੈਡੀ ਨੂੰ ਮੈਂ ਹੀ ਸਾਂਭਿਆ ਸੀ। ਇਹਨਾਂ ਮਾਵਾਂ ਧੀਆਂ ਨੇ ਕਿੰਨਾ ਕੁ ਸਾਂਭ ਲਿਆ ਇਹਨਾਂ ਨੂੰ।
ਉਹ ਚਲੋ ਬਾਪੂ ਨੂੰ ਆਪਾਂ ਹੀ ਸਾਂਭਣਾ ਵਾ, ਮਾਤਾ ਵਾ, ਬਜ਼ੁਰਗ ਵਾ, ਇਹਨਾਂ ਨੂੰ ਇਹੀ ਸਾਂਭਣਾ ਵਾ।
ਲੈ
ਇਸ
ਨਹੀਂ, ਸਾਹਮਣੇ ਤੇ ਅਸੀਂ ਆ, ਹੁਣ ਉਹਨਾਂ ਦੇ ਮਗਰ ਲਾ ਕੇ ਤੇ ਤੁਹਾਡੇ ਸਾਹਮਣੇ ਵੇਖ ਲਓ ਮੇਰੀ ਵੀ ਬੇਇੱਜ਼ਤੀ ਕਰਨ ਡਏ ਆ।
ਆ ਕੋਈ ਬੇਇੱਜ਼ਤੀ ਆ? ਬਿਹਾਰੀ ਗੱਲ ਕੀਤੀ ਆ, ਘਰ ਦੀ ਗੱਲ ਵਾ। ਜੇ ਕੋਈ ਮਾੜੀ ਕੀਤੀ ਤਾਂ ਤੂੰ ਵੀ ਦੱਸ ਦੇ ਵੀ ਮਾਤਾ ਆ ਤੁਹਾਡੇ ਚ ਕਸੂਰ, ਤੋਂ ਹੀ ਚੰਗੀਆਂ ਗੱਲਾਂ ਨਹੀਂ। ਮਗਰੋਂ ਤੇਰਾ ਸੋਹਣਾ ਪਰਿਵਾਰ ਸਾਂਭੀਦਾ ਵਾ ਇਹਨਾਂ ਦਾ, ਜੋ ਮੁੰਡਿਆਂ ਦੇ ਸਕੂਲੇ ਜਾਈਦਾ ਵਾ, ਛੱਡਣ ਵੀ ਜਾਈਦਾ, ਬੱਸ ਤੋਂ ਲਿਆਈਦਾ ਵੀ ਆ। ਹੋਰ ਸਾਡੇ ਚ ਦੱਸ ਦੇ ਵੀ ਕਿਹੜੀ ਕਸਰ ਵਾ।
ਉਹ ਤਾਂ ਅੱਧੀ ਜ਼ਬਾਨ ਨਾਲ ਚੀਜ਼ ਮੰਗਦੀ ਤੇ ਮੈਂ ਉਸੇ ਵੇਲੇ ਹਾਜ਼ਰ ਕੀਤੀ ਹੁੰਦੀ ਆ। ਤੂੰ ਨਾ ਕਰ ਏਦਾਂ, ਚੰਗੀ ਰਹੇਗੀ। ਉਹ ਨਿਆਣਾ ਵਾ ਤੇ ਉਹਦੇ ਮੈਂ ਸਾਈਂ ਵਿਸਮਦਾ, ਵੇਖ ਲਾ।
ਡੈਡੀ ਜੀ, ਤੁਸੀਂ ਉਹਦੇ ਐ ਸੱਚੇ ਬਣ ਡੇ ਜੇ ਹੁਣ, ਮੈਨੂੰ ਸਭ ਕੁਝ ਹੀ ਪਤਾ ਵਾ। ਉਹ ਵੀ ਦਿਹਾੜੀ ਡੰਗ ਰਹੂਗਾ ਨਾ, ਤੁਹਾਨੂੰ ਆਪੇ ਪਤਾ ਲੱਗਣ ਲੱਗ ਪੈਣਾ ਵਾ ਵੀ ਕੌਣ ਇੱਥੇ ਚੰਗਾ ਵਾ ਤੇ ਕੌਣ ਮਾੜਾ ਵਾ।
ਇੱਕ ਘੜੀ ਨਹੀਂ ਨਾ ਨਿਆਣਾ ਸਕੂਲੋਂ ਆਉਂਦਾ, ਆਪੇ ਅੰਦਰ ਪੱਖਿਆਂ ਥੱਲੇ ਹੁੰਦੀ ਤੇ ਅਸੀਂ ਰਾਹ ਤੇ ਖਲੋਤੇ ਹੁੰਨੇ ਆ ਵੀ ਨਿਆਣਾ ਅਜੇ ਤੱਕ ਆਇਆ ਨਹੀਂ, ਬੱਸ ਲੇਟ ਹੋ ਗਈ ਆ, ਕਿਉਂ ਨਹੀਂ ਗਾ ਆਇਆ। ਇਹ ਤੇ ਆਹ ਗੱਲਾਂ ਹੀ ਮਗਰੋਂ ਤੋੜੀ।
ਰਾਜੇ, ਤੂੰ ਗਲਤੀ ਕੀਤੀ ਆ ਤੇ ਉਹਦੀ ਮਾਫੀ ਮੰਗ। ਇਹ ਬਜ਼ੁਰਗ ਝੂਠ ਥੋੜਾ ਬੋਲਦੇ ਆ। ਮਾਤਾ ਵੀ ਕਹਿਣ ਡਈ ਆ ਤੂੰ ਚੋਰੀ ਕੀਤੀ, ਬਾਪੂ ਵੀ ਕਹਿਣ ਡਿਆ ਵੀ ਤੂੰ ਗਲਤੀਆਂ ਕੀਤੀਆਂ ਵਾ। ਜੇ ਗਲਤੀ ਕੀਤੀ ਉਹਨੂੰ ਮਾਫੀ ਮੰਗ ਉਹਨਾਂ ਕੋ।